ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਦਸ਼ਾਹ ਦਾ ਫਰਮਾਨ ਹੈ, ਜਿੱਥੇ ਨਾਮ ਜਪੀਏ ਪ੍ਰਭ ਪਿਆਰੇ, ਸੇ ਅਸਥਿਲ ਸੋਹਿਨ ਚੁਬਾਰੇ। ਜਿੱਥੇ ਨਾਮ ਨ ਜਪੀਏ ਮੇਰੇ ਗੋਇੰਦਾ, ਸੇਈ ਨਗਰ ਉਜਾੜੀ ਜੀਉ। ਗੁਰਮੁਖ ਪਰਿਵਾਰ ਨੂੰ ਪਰਮਾਤਮਾ ਨੇ ਇਹ ਸੋਹਣੇ ਘਰ, ਇਹ ਮੰਦਰ ਬਖਸ਼ਿਸ਼ ਕੀਤੇ ਨੇ। ਜਹ ਪ੍ਰਸਾਦ ਵਸੇ ਸੁਖ ਮੰਦਰ, ਤਿਸਹਿ ਧਿਆਏ ਸਦਾ ਮਨ ਅੰਦਰ। ਜਿਸ ਪਰਮਾਤਮਾ ਦਾ ਕਰਕੇ ਸਾਨੂੰ ਇਹ ਦੇਹੀ ਮਿਲੀ ਹੈ, ਜਿਸ ਪਰਮਾਤਮਾ ਦਾ ਕਰਕੇ ਸਾਨੂੰ ਇਹ ਪਰਿਵਾਰ ਮਿਲਿਆ ਹੈ, ਜਿਸ ਪਰਮਾਤਮਾ ਦਾ ਕਰਕੇ ਸੋਹਣੇ ਮੰਦਰ ਪ੍ਰਾਪਤ ਹੁੰਦੇ ਨੇ, ਸਾਨੂੰ ਉਸ ਨਿਰੰਕਾਰ ਪਰਮਾਤਮਾ ਦਾ ਸਿਮਰਨ ਆਪਣੇ ਮਨ ਦੇ ਵਿੱਚ ਕਰਦੇ ਰਹਿਣਾ ਚਾਹੀਦਾ ਹੈ, ਕਿਉਂਕਿ ਨਿਰੰਕਾਰ ਪਰਮਾਤਮਾ ਜੋ ਸਾਨੂੰ ਸਵਾਸ ਦੇ ਕੇ ਜਿੰਦਾ ਰੱਖ ਰਿਹਾ ਹੈ, ਅਸੀਂ ਉਸ ਪਰਮ ਪਿਤਾ ਪਰਮਾਤਮਾ ਦੇ ਨਾਲ ਮਨ ਕਰਕੇ ਜੁੜਨਾ ਹੁੰਦਾ ਹੈ। ਜਿਸ ਤਰ੍ਹਾਂ ਸੰਸਾਰ ਵਿੱਚ ਆਪਾਂ ਦੇਖਦੇ ਹਾਂ ਕਿ ਸਰੀਰ ਦੇ ਰਹਿਣ ਵਾਸਤੇ ਇੱਕ ਘਰ ਦੀ ਜ਼ਰੂਰਤ ਹੁੰਦੀ ਹੈ। ਸਰੀਰ ਨੂੰ ਚੱਲਣ ਫਿਰਨ ਵਾਸਤੇ ਖੁਰਾਕ ਦੀ ਜ਼ਰੂਰਤ ਹੁੰਦੀ ਹੈ।
ਤੇ ਸਰੀਰ ਨੂੰ ਗਰਮੀ ਸਰਦੀ ਤੋਂ ਬਚਾਉਣ ਵਾਸਤੇ ਕੱਪੜੇ ਦੀ ਜ਼ਰੂਰਤ ਹੁੰਦੀ ਹੈ। ਇਸੇ ਹੀ ਤਰ੍ਹਾਂ ਜਿਹੜਾ ਸਾਡਾ ਮਨ ਹੈ, ਮਨ ਵਾਸਤੇ ਵੀ ਰਹਿਣ ਵਾਸਤੇ ਘਰ ਦੀ ਜ਼ਰੂਰਤ ਹੈ। ਮਨ ਵਾਸਤੇ ਵੀ ਖੁਰਾਕ ਦੀ ਲੋੜ ਰਹਿੰਦੀ ਹੈ ਤੇ ਮਨ ਵਾਸਤੇ ਕੱਪੜਾ ਵੀ ਚਾਹੀਦਾ ਹੈ ਜੋ ਮਨ ਨੇ ਪਹਿਨਣਾ ਹੁੰਦਾ ਹੈ। ਉਸ ਵਾਸਤੇ ਮਹਾਰਾਜ ਸੱਚੇ ਪਾਤਸ਼ਾਹ ਗੁਰਬਾਣੀ ਵਿੱਚ ਆਪਾਂ ਨੂੰ ਸਮਝਾਉਂਦੇ ਨੇ। ਜਿਸ ਤਰ੍ਹਾਂ ਸੰਸਾਰ ਵਿੱਚ ਆਪਾਂ ਮਾਤਾ ਪਿਤਾ ਦੇ ਕੋਲੋਂ, ਸੰਸਾਰੀ ਜੀਵਾਂ ਦੇ ਕੋਲੋਂ ਇਹ ਤਾਂ ਸਿੱਖ ਲੈਂਦੇ ਹਾਂ ਤੇ ਸਰੀਰ ਨੂੰ ਪਾਲਣ ਵਾਸਤੇ ਕਮਾਈ ਕਰਨੀ ਹੈ, ਘਰ ਬਣਾਉਣਾ ਹੈ, ਕੱਪੜਾ ਪਹਿਨਣਾ ਹੈ। ਅਸੀਂ ਇਹ ਸਾਰਾ ਕੁਝ ਕਰ ਰਹੇ ਹਾਂ, ਕੱਪੜਾ ਵੀ ਪਹਿਨ ਰਹੇ ਹਾਂ, ਖਾਣਾ ਵੀ ਖਾ ਰਹੇ ਹਾਂ, ਘਰਾਂ ਵਿੱਚ ਵੀ ਰਹਿ ਰਹੇ ਹਾਂ, ਪਰ ਇਹ ਸਾਰਾ ਕੁਝ ਪ੍ਰਾਪਤ ਕਰਦਿਆਂ ਕਰਦਿਆਂ ਕਿਤੇ ਨਾ ਕਿਤੇ ਸਾਡਾ ਜਿਹੜਾ ਮਨ ਹੈ ਜਾਂ ਮਨ ਕਰਕੇ ਅਸੀਂ ਅਸ਼ਾਂਤ ਰਹਿੰਦੇ ਹਾਂ, ਮਨ ਕਰਕੇ ਅਸੀਂ ਦੁਖੀ ਰਹਿੰਦੇ ਹਾਂ, ਮਨ ਕਰਕੇ ਅਸੀਂ ਚਿੰਤਾ ਦੇ ਵਿੱਚ ਰਹਿੰਦੇ ਹਾਂ। ਮਹਾਰਾਜ ਗੁਰਬਾਣੀ ਦੇ ਵਿੱਚ ਸਮਝਾਉਂਦੇ ਨੇ, ਕਹਿੰਦੇ ਨਚ ਦੁਰਲਭੰ ਭੋਜਨੰ ਬਿੰਜਨੰ ਨਚ ਦੁਰਲਭੰ ਛਵਛ ਅੰਬਰੈ। ਜੇ ਤੁਸੀਂ ਤਰ੍ਹਾਂ ਤਰ੍ਹਾਂ ਦੇ ਭੋਜਨ ਖਾ ਵੀ ਲਓ, ਸੋਹਣੇ ਕੱਪੜੇ ਵੀ ਪਹਿਨ ਲਓ, ਤੇ ਬਹੁਤੀ ਕੋਈ ਵੱਡੀ ਗੱਲ ਨਹੀਂ ਹੈ। ਨਚ ਦੁਰਲਭੰ ਸੁਤ ਮਿੱਤਰ ਭਰਾਤ ਬਾਂਧਵੈ, ਨਚ ਦੁਰਲਭੰ ਬਨਿਤਾ ਬਿਲਾਸ ਹੈ, ਨਚ ਦੁਰਲਭੰ ਵਿਦਿਆ ਪ੍ਰਵੀਣੰ, ਨਚ ਦੁਰਲਭੰ ਚਤਰ ਚੰਚਲੈ, ਦੁਰਲਭੰ ਏਕ ਭਗਵਾਨ ਨਾਮੈ, ਨਾਨਕ ਲਬਦਿਆਂ ਸਾਧ ਸੰਗ ਕਿਰਪਾ ਪ੍ਰਭੰ। ਸਾਰਾ ਕੁਝ ਕਰਦਿਆਂ ਕਰਦਿਆਂ ਵੀ ਤੁਹਾਡੇ ਮਨ ਨੂੰ ਸ਼ਾਂਤੀ ਨਹੀਂ ਆਏਗੀ ਜਿੰਨੀ ਦੇਰ ਤੱਕ ਮਨ ਪਰਮਾਤਮਾ ਵੱਲੋਂ ਬਣਾਏ ਹੋਏ ਆਪਣੇ ਨਿੱਜ ਘਰ ਦੇ ਵਿੱਚ ਪ੍ਰਵੇਸ਼ ਹੋ ਕੇ ਅੰਮ੍ਰਿਤ ਨੂੰ ਪ੍ਰਾਪਤ ਨਹੀਂ ਕਰਦਾ, ਅੰਮ੍ਰਿਤ ਰਸ ਦੀ ਪ੍ਰਾਪਤੀ ਨਹੀਂ ਕਰਦਾ ਤੇ ਸਿਫਤ ਸਲਾਹ ਦਾ ਕੱਪੜਾ ਨਹੀਂ ਪਹਿਨਦਾ।
ਉਸ ਵਾਸਤੇ ਮਹਾਰਾਜ ਸੱਚੇ ਪਾਤਸ਼ਾਹ ਗੁਰਬਾਣੀ ਦੇ ਵਿੱਚ ਆਪਾਂ ਨੂੰ ਗਿਆਨ ਦਿੰਦੇ ਹੋਏ ਸਮਝਾਉਣ ਦਾ ਯਤਨ ਕਰਦੇ ਨੇ। ਜਿਸ ਤਰ੍ਹਾਂ ਸਿੰਘ ਸਾਹਿਬ ਗਿਆਨੀ ਸੁਖਵਿੰਦਰ ਸਿੰਘ ਜੀ ਆਪਾਂ ਨੂੰ ਦੱਸ ਰਹੇ ਸੀ ਕਿ ਸਾਧੂ ਦੀ ਸ਼ਰਨ ਵਿੱਚ ਆ ਕੇ, ਕਿਸ ਤਰ੍ਹਾਂ ਸੰਗਤ ਵਿੱਚ ਆ ਕੇ ਇਹ ਮਨ ਦੀ ਜਿਹੜੀ ਬੁੱਧ ਹੈ ਉਹ ਬਦਲ ਜਾਂਦੀ ਹੈ। ਕਿਉਂਕਿ ਸੰਗਤ ਵਿੱਚ ਆ ਕੇ ਜਿਹੜੇ ਸਾਧੂ ਜਨ ਨੇ, ਜਿਹੜੇ ਗੁਰਮੁਖ ਨੇ, ਜਿਹੜੇ ਸੰਤ ਨੇ, ਉਹ ਸਾਡੇ ਮਨ ਨੂੰ ਉਪਦੇਸ਼ ਦਿੰਦੇ ਨੇ। ਉਹ ਸਮਝਾਉਂਦੇ ਨੇ ਕਿ ਜੋ ਤੁਸੀਂ ਕਰ ਰਹੇ ਹੋ ਇਹ ਸਿਰਫ ਸਰੀਰ ਵਾਸਤੇ ਕਰ ਰਹੇ ਹੋ। ਜੇ ਤੁਸੀਂ ਖੇਤੀ ਕਰਦੇ ਹੋ, ਇਹਦੇ ਨਾਲ ਤੁਹਾਨੂੰ ਰੋਟੀ ਮਿਲਦੀ ਹੈ, ਸਰੀਰ ਦੀ ਖੁਰਾਕ ਹੈ। ਕੱਪੜਾ ਮਿਲਦਾ ਹੈ, ਇਹ ਸਰੀਰ ਵਾਸਤੇ ਹੈ। ਇਹ ਘਰ ਮਿਲਦਾ ਹੈ, ਸਰੀਰ ਦੇ ਰਹਿਣ ਵਾਸਤੇ ਹੈ। ਪਰ ਤੁਹਾਡੇ ਮਾਤਾ ਪਿਤਾ ਨੇ ਤੁਹਾਡੇ ਰਹਿਣ ਵਾਸਤੇ ਇੱਕ ਨਿੱਜ ਘਰ ਬਣਾ ਕੇ ਦਿੱਤਾ ਹੋਇਆ ਹੈ। ਜੇ ਤੁਸੀਂ ਸੁੱਖ ਲੈਣਾ ਤੇ ਆਪਣੇ ਉਸ ਨਿੱਜ ਘਰ ਦੇ ਵਿੱਚ ਵੀ ਵਾਸਾ ਕਰੋ। ਉਹ ਫਿਰ ਸੰਤ ਜਨ, ਗੁਰਮੁਖ ਜਨ ਸਾਨੂੰ ਸਮਝਾਉਂਦੇ ਨੇ। ਉਹ ਕਹਿੰਦੇ ਨੇ, ਨਿਰਗੁਣ ਹਰੀਆ ਸਰਗੁਣ ਧਰੀਆ, ਅਨੇਕ ਕੋਠਰੀਆ ਭਿੰਨ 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 ਕਰੀਆ, ਨਿਜ ਮੰਦਰ ਪਿਰੀਆ ਵਿੱਚ ਮਨ ਕੋਟ ਵਰੀਆ, ਤਹਾਂ ਆਨੰਦ ਕਰੀਆ ਨਹਿ ਮਰੀਆ ਨਹਿ ਜਰੀਆ। ਕਿ ਤੁਹਾਡੇ ਮਾਤਾ ਪਿਤਾ ਨੇ ਤੁਹਾਡੇ ਵਾਸਤੇ ਨਿਜ ਘਰ ਬਣਾਇਆ ਹੋਇਆ ਹੈ ਤੇ ਨਿਜ ਘਰ ਦੇ ਵਿੱਚ ਮਨ ਵਾਸਤੇ ਪਰਮਾਤਮਾ ਨੇ ਵਸਤੂ ਰੱਖੀ ਹੋਈ ਹੈ। ਨਿਜ ਘਰ ਦੇ ਵਿੱਚ ਮਨ ਦੀ ਖੁਰਾਕ ਰੱਖੀ ਹੈ, ਅੰਮ੍ਰਿਤ ਰਸ ਰੱਖਿਆ ਹੋਇਆ ਹੈ। ਉਸ ਨਿਜ ਘਰ ਦੇ ਵਿੱਚ ਚਿੰਤਾ ਮਨੀ ਦਾ ਪ੍ਰਬੰਧ ਕੀਤਾ ਹੋਇਆ ਹੈ। ਉਸ ਨਿਜ ਘਰ ਦੇ ਵਿੱਚ ਪਾਰਜਾਤ ਦਾ ਪ੍ਰਬੰਧ ਕੀਤਾ ਹੋਇਆ ਹੈ। ਉਸ ਨਿਜ ਘਰ ਦੇ ਵਿੱਚ ਸੁਖ ਸਾਗਰ ਦਾ ਪ੍ਰਬੰਧ ਕੀਤਾ ਹੈ ਕਿ ਇਹ ਜਿਹੜਾ ਮੇਰਾ ਮਨ ਬੱਚਾ ਹੈ, ਇਹਨੂੰ ਕਿਸੇ ਵੀ ਚੀਜ਼ ਦੀ ਲੋੜ ਹੋਵੇ ਤਾਂ ਇਹ ਨਿਜ ਘਰ ਦੇ ਵਿੱਚੋਂ ਪ੍ਰਾਪਤ ਕਰ ਸਕਦਾ ਹੈ। ਜਿਸ ਤਰ੍ਹਾਂ ਆਪਾਂ ਘਰ ਬਣਾਉਂਦੇ ਹਾਂ, ਤੇ ਉਸ ਘਰ ਦੇ ਵਿੱਚ ਅਸੀਂ ਹਰ ਇੱਕ ਸਹੂਲਤ ਰੱਖਦੇ ਹਾਂ ਕਿ ਇਹ ਬੱਚੇ ਨੂੰ ਹਰ ਇੱਕ ਸਹੂਲਤ ਘਰ ਦੇ ਵਿੱਚੋਂ ਹੀ ਮਿਲੇ। ਤੇ ਮਾਂ ਪਿਓ ਕਹਿੰਦੇ ਨੇ ਕਿ ਇਹ ਮੇਰਾ ਬੱਚਾ ਜਿਹੜਾ ਹੈ ਇਹ ਰਾਜਾ ਹੈ, ਪਿਆਰ ਨਾਲ ਕਈ ਦਫਾ। ਤੇ ਪਰਮਾਤਮਾ ਨੇ ਆਪਣੇ ਮਨ ਬੱਚੇ ਨੂੰ ਸੱਚੀ ਮੁੱਚੀ ਦਾ ਰਾਜਾ ਬਣਾਇਆ ਹੋਇਆ ਹੈ ਤੇ ਰਾਜੇ ਦੇ ਰਹਿਣ ਵਾਸਤੇ ਨਿੱਜ ਘਰ ਬਣਾ ਦਿੱਤਾ ਹੈ। ਤੇ ਨਿੱਜ ਘਰ ਦੇ ਵਿੱਚ ਕੀ ਕੁਝ ਰੱਖਿਆ ਹੋਇਆ ਕਿ ਬੱਚੇ ਨੂੰ ਬਾਹਰੋਂ ਨਾ ਲੱਭਣਾ ਪਵੇ, ਕਿ ਮਾਇਆ ਦੇ ਘਰ ਦੇ ਵਿੱਚ ਨਾ ਤੁਰਿਆ ਫਿਰੇ। ਤੇ ਨਿੱਜ ਘਰ ਦੇ ਵਿੱਚ ਮਾਤਾ ਪਿਤਾ ਨੇ ਕੀ ਰੱਖਿਆ ਹੈ? ਮਹਾਰਾਜ ਕਹਿੰਦੇ ਨੇ ਸੁਖ ਸਾਗਰ ਸੁਰ ਧਰ ਚਿੰਤਾ ਮਨ ਕਾਮ ਧੇਨ ਬਸ ਜਾ ਕੇ ਚਾਰ ਪਦਾਰਥ ਅਸ਼ਟ ਦਸ਼ਾ ਸਿੱਧ ਨੌਨਿਧ ਘਰ ਤਲ ਤੱਕ। ਚਾਰ ਪਦਾਰਥਾਂ ਦਾ ਪ੍ਰਬੰਧ ਨਿਜ ਘਰ ਵਿੱਚ ਕੀਤਾ ਹੋਇਆ ਹੈ। ਚਿੰਤਾ ਮਣੀ ਦਾ ਪ੍ਰਬੰਧ ਕੀਤਾ ਹੋਇਆ ਹੈ, ਸੁਰ ਧਰ ਪਾਰ ਜਾਤ ਦਾ ਪ੍ਰਬੰਧ ਕੀਤਾ ਹੋਇਆ ਹੈ, ਸਿੱਧੀ ਦਾ ਪ੍ਰਬੰਧ ਕੀਤਾ ਹੋਇਆ ਹੈ, ਅੰਮ੍ਰਿਤ ਦਾ ਕੁੰਡ ਨਿਜ ਘਰ ਵਿੱਚ ਰੱਖਿਆ ਹੈ। ਤੇ ਮਹਾਰਾਜ ਫਰਮਾਉਂਦੇ ਨੇ ਅੰਤਰ ਖੂੰਟਾ ਅੰਮ੍ਰਿਤ ਭਰਿਆ, ਸ਼ਬਦੇ ਕਾਢ ਪੀਏ ਪਨਹਾਰੀ। ਵੀ ਇਹ ਜਿਹੜਾ ਮਨ ਰਾਜਾ ਹੈ, ਇਹਦੀ ਰਾਜੇ ਦੀ ਖੁਰਾਕ ਅੰਮ੍ਰਿਤ ਰਸ ਹੈ, ਇਹ ਨਿਜ ਘਰ ਵਿੱਚੋਂ ਪ੍ਰਾਪਤ ਕਰੇਗਾ। ਹੁਣ ਨਿਜ ਘਰ ਦੇ ਵਿੱਚ ਸਾਰੀਆਂ ਸਹੂਲਤਾਂ ਰੱਖ ਕੇ ਤੇ ਪਰਮਾਤਮਾ ਨੇ ਇਸ ਕਾਇਆ ਨਗਰੀ ਦਾ ਇਸ ਮਨ ਨੂੰ ਰਾਜਾ ਬਣਾਇਆ ਹੋਇਆ ਹੈ। ਤਾਂ ਮਹਾਰਾਜ ਕਹਿੰਦੇ ਨੇ ਕਾਇਆ ਨਗਰੀ ਇਹ ਮਨ ਰਾਜਾ, ਪੰਚ ਵਸੇ ਵਿਚਾਰੀ, ਸ਼ਬਦ ਰਵੇ ਆਸਣ ਘਰ ਰਾਜਾ, ਅਦਲ ਕਰੇ ਗੁਣਕਾਰੀ। ਵੀ ਇਹ ਜਿਹੜਾ ਰਾਜਾ ਹੈ, ਜਦੋਂ ਇਸ ਨੇ ਨਿਜ ਮਹਿਲ ਵਿੱਚ ਬੈਠਣਾ ਹੈ, ਇਹਨੇ ਪੰਜ ਗਿਆਨ ਇੰਦਰੀਆਂ ਤੋਂ ਸਲਾਹ ਲੈਣੀ ਹੈ ਤੇ ਸਲਾਹ ਲੈ ਕੇ ਗੁਣਾਂ ਦੇ ਆਧਾਰ ਦੇ ਉੱਪਰ ਇਹਨੇ ਕੋਈ ਫੈਸਲਾ ਕਰਨਾ ਹੈ ਤਾਂ ਜੋ ਸੰਸਾਰ ਦੇ ਵਿੱਚ ਹਲੀਮੀ ਰਾਜ ਚੱਲੇ। ਇਹ ਰਾਜਾ ਆਪ ਵੀ ਸੁਖੀ ਰਵੇ ਤੇ ਜਿਹੜੀ ਉਹਦੀ ਪਰਜਾ ਹੈ ਉਹਦੇ ਨਾਲ ਵੀ ਸੁੱਖ ਅਤੇ ਆਨੰਦ ਮਹਿਸੂਸ ਕਰੇ। ਤੇ ਕਿੱਥੋਂ ਦਾ ਰਾਜਾ ਬਣਾਇਆ? ਜਿਸ ਤਰ੍ਹਾਂ ਅੱਜ ਆਪਾਂ ਗੁਰਮੁਖਾਂ ਦੇ ਭਾਈ ਗੁਰਪ੍ਰੀਤ ਸਿੰਘ ਦੇ ਗ੍ਰਹਿ ਵਿਖੇ ਆਏ ਹਾਂ, ਉਹਨਾਂ ਇੱਕ ਘਰ ਬਣਾਇਆ ਹੈ ਰਹਿਣ ਵਾਸਤੇ। ਇਸੇ ਤਰ੍ਹਾਂ ਪਰਮਾਤਮਾ ਨੇ ਇਹ ਮਨ ਰਾਜੇ ਨੂੰ ਘਰ ਬਣਾ ਕੇ ਦਿੱਤਾ ਹੈ। ਮਹਾਰਾਜ ਕਹਿੰਦੇ ਕਾਇਆ ਕੋਟ ਗੜੇ ਮੇ ਰਾਜਾ, ਨੈਬ ਖਵਾਸ ਭਲਾ ਦਰਵਾਜ਼ਾ।
ਇਹ ਜਿਹੜੀ ਕਾਇਆ ਹੈ, ਇਹਦੇ ਵਿੱਚ ਜਿਹੜਾ ਗੜ੍ਹ ਹੈ, ਆ ਜਿਹੜਾ ਆਪਣਾ ਨਿਜ ਮਹਿਲ ਹੈ, ਇਹਦੇ ਵਿੱਚ ਮਨ ਨੂੰ ਰਾਜਾ ਬਣਾ ਦਿੱਤਾ ਹੈ। ਤੇ ਰਾਜੇ ਨੂੰ ਹੁਕਮ ਕੀਤਾ ਕਿ ਇਸ ਨਗਰੀ ਦਾ ਰਾਜ ਤੇਰੇ ਮਤਹਿਤ ਹੈ ਤੇ ਤੂੰ ਰਾਜ ਕਰਨਾ ਹੈ ਆਪਣੀਆਂ ਗਿਆਨ ਇੰਦਰੀਆਂ ਦੇ ਕੋਲੋਂ ਸਲਾਹ ਲੈ ਕੇ। ਇਹ ਜਿਹੜੇ ਕਾਲ ਦੇ ਦੂਤ ਨੇ, ਇਹ ਜਿਹੜੇ ਤ੍ਰੈ ਗੁਣ ਨੇ, ਇਹ ਵੀ ਤੇਰੇ ਹੀ ਮਤਹਿਤ ਨੇ। ਤੇ ਮਹਾਰਾਜ ਕਹਿੰਦੇ ਨੇ, ਰਜ, ਤਮ, ਸਤ, ਕਾਲ, ਇਹ ਸਭ ਤੇਰੀ ਛਾਇਆ। ਹੁਣ ਮਨ ਨੂੰ ਰਾਜਾ ਬਣਾ ਕੇ ਪਰਮਾਤਮਾ ਨੇ ਇਹ ਕਿਲਾ ਸੌਂਪ ਦਿੱਤਾ ਹੈ ਕਿ ਰਾਜ ਕਰੋ। ਪਰ ਹੁਣ ਜਦੋਂ ਮਨ ਰਾਜਾ ਆਪਣੇ ਨਿਜ ਮਹਿਲ ਦੇ ਵਿੱਚੋਂ ਇਹ ਰਾਜ ਭਾਗ ਦੇਖਣ ਵਾਸਤੇ ਇਸ ਕਾਇਆ ਨਗਰੀ ਦੇ ਵਿੱਚ ਆਉਂਦਾ ਹੈ ਤੇ ਕਾਇਆ ਨਗਰੀ ਦੇ ਵਿੱਚ ਇਹ ਪੰਜ ਦੂਤ ਜਿਹੜੇ ਨੇ ਉਹਦਾ ਧਿਆਨ ਬਦਲ ਦਿੰਦੇ ਨੇ। ਜਦੋਂ ਇਹ ਮਨ ਰਾਜਾ ਆਉਂਦਾ ਇਸ ਨਗਰੀ ਦੇ ਵਿੱਚ ਦੇਖਣ ਵਾਸਤੇ ਵੀ ਸਾਰਾ ਕੁਝ ਠੀਕ ਚੱਲ ਰਿਹਾ ਹੈ, ਤੇ ਇਸ ਮਨ ਰਾਜੇ ਨੂੰ ਇਹ ਕਾਲ ਦੇ ਜਿਹੜੇ ਦੂਤ ਨੇ ਉਹ ਨਸ਼ਾ ਦੇ ਦਿੰਦੇ ਨੇ, ਜਿਸ ਕਰਕੇ ਇਹ ਜਿਹੜਾ ਰਾਜਾ ਹੈ ਇਹ ਨਸ਼ੇ ਦੇ ਵਿੱਚ ਚਲਾ ਜਾਂਦਾ ਹੈ ਤੇ ਆਪਣਾ ਰਾਜ ਸਿੰਘਾਸਨ ਭੁੱਲ ਜਾਂਦਾ ਹੈ। ਤੇ ਮਹਾਰਾਜ ਗੁਰਬਾਣੀ ਵਿੱਚ ਦੱਸਦੇ ਨੇ, ਇੱਥੋਂ ਨਿਜ ਮਹਿਲ ਦੇ ਵਿੱਚੋਂ ਮਨ ਨਿਕਲਦਾ ਹੈ ਆਪਣਾ। ਆਹ ਨਿਜ ਮਹਿਲ ਹੈ, ਇੱਥੋਂ ਤੱਕ ਸ਼ਬਦ ਆਉਂਦਾ ਹੈ, ਅੱਗੇ ਪੌਣ ਚੱਲਦੀ ਹੈ। ਜਦੋਂ ਇਹ ਮਨ ਪੌਣ ਵਿੱਚ ਆ ਕੇ ਮਿਲਦਾ, ਇਹਨਾਂ ਨੇਤਰਾਂ ਦੇ ਵਿੱਚ ਆ ਜਾਂਦਾ ਹੈ। ਆ ਜਿਹੜੇ ਨੇਤਰ ਨੇ ਤੁਸੀਂ ਦੇਖਦੇ ਹੋ, ਆਪਣੇ ਨੇਤਰਾਂ ਦੇ ਵਿੱਚ ਕਾਲਾ ਜਿਹਾ ਡੇਲਾ ਹੈ, ਇਹਦੇ ਵਿੱਚ ਬਰੀਕ ਜਿਹਾ ਬਿੰਦੂ, ਉਹਨੂੰ ਗੁਰਬਾਣੀ ਦੇ ਵਿੱਚ ਧੀਰੀ ਕਹਿੰਦੇ ਨੇ। ਉਸ ਧੀਰੀ ਦੇ ਵਿੱਚ ਆ ਕੇ ਮਨ ਬੈਠਦਾ ਹੈ। ਪਾਤਸ਼ਾਹ ਬਾਣੀ ਵਿੱਚ ਫਰਮਾਉਂਦੇ ਨੇ, ਪਾਵ ਮਲੋਵੋ ਸੰਗ ਨੈਣ ਪਤੀਰੀ, ਜਹਾਂ ਜਾਓ ਤਹਾਂ ਤਤੀਰੀ। ਜਦੋਂ ਮਨ ਇਸ ਧੀਰੀ ਵਿੱਚ ਆਉਂਦਾ, ਇੱਥੋਂ ਪੌਣ ਦੇ ਨਾਲ ਸੰਪਰਕ ਹੁੰਦਾ ਹੈ, ਇੱਥੋਂ ਕਾਲ ਦਾ ਦੇਸ਼ ਸ਼ੁਰੂ ਹੋ ਜਾਂਦਾ ਹੈ। ਤਾਂ ਮਹਾਰਾਜ ਸਮਝਾਉਂਦੇ ਨੇ, ਬਾਲਕ ਰਾਜਾ ਕਾਚੀ ਨਗਰੀ ਦੁਸ਼ਟਾਂ ਨਾਲ ਪਿਆਰ।
ਜਦੋਂ ਰਾਜਾ ਆਉਂਦਾ ਹੈ, ਇਹਦੇ ਨਾਲ ਛਲ ਹੁੰਦਾ ਹੈ, ਧੋਖਾ ਹੁੰਦਾ ਹੈ। ਉਹ ਕੀ ਕਰਦੇ ਨੇ? ਇਹਨੂੰ ਅੱਗੇ ਭੇਟਾ ਲੈ ਕੇ ਮਿਲਦੇ ਨੇ। ਮਹਾਰਾਜ ਕਹਿੰਦੇ ਜਮ ਕਾਲ ਮਿਲੇ ਤੇ ਭੇਟ ਸੇਵਕ ਨਿਤ ਹੋਈ। ਜਦੋਂ ਰਾਜਾ ਆਉਂਦਾ ਹੈ, ਇਹ ਕਾਲ ਦੇ ਦੂਤ ਭੇਟਾ ਲੈ ਕੇ ਮਿਲਦੇ ਨੇ, ਇਹ ਉਹਨਾਂ ਦੇ ਧਿਆਨੇ ਲੱਗ ਜਾਂਦਾ ਹੈ, ਇਹ ਉਸ ਰਾਜੇ ਨੂੰ ਨਸ਼ਾ ਦੇ ਦਿੰਦੇ ਨੇ। ਤੇ ਜਦੋਂ ਰਾਜੇ ਨੂੰ ਨਸ਼ਾ ਦਿੰਦੇ ਨੇ ਤੇ ਮਹਾਰਾਜ ਕਹਿੰਦੇ ਕਲ ਕਲ ਵਾਲੀ ਕਾਮ ਮਦ ਮਨੁਆ ਪੀਵਨ ਹਾਰ, ਕ੍ਰੋਧ ਕਟੋਰੀ ਮੋਹ ਭਰੀ ਪੀ ਲਾਵਾ ਅਹੰਕਾਰ, ਮਜਲਸ ਕੂੜੇ ਲੱਭ ਕੀ ਪੀ ਪੀ ਹੋਏ ਖੁਆਰ। ਜਦੋਂ ਪੌਣ ਵਿੱਚ ਆ ਕੇ ਮਿਲਦਾ, ਇਹਦੇ ਅੰਦਰ ਤਮੋ ਗੁਣ ਦੇ ਵਿਚਾਰ ਪੈਦਾ ਹੋ ਜਾਂਦੇ ਨੇ। ਜਦੋਂ ਇਹਦੇ ਅੰਦਰ ਵਿਚਾਰ ਪੈਦਾ ਹੁੰਦੇ ਨੇ ਕਾਮ ਦੇ, ਕ੍ਰੋਧ ਦੇ, ਲੋਭ ਦੇ, ਮੋਹ ਦੇ, ਇਹਨੂੰ ਨਸ਼ਾ ਆਉਣਾ ਸ਼ੁਰੂ ਹੋ ਜਾਂਦਾ ਹੈ। ਜਿਵੇਂ ਜਿਵੇਂ ਇਹਨੂੰ ਜ਼ਹਿਰ ਦਿੰਦੇ ਨੇ, ਮਦ ਦਿੰਦੇ ਨੇ, ਨਸ਼ਾ ਦਿੰਦੇ ਨੇ, ਇਹ ਮਨ ਇਸ ਮਾਇਆ ਦੇ ਘਰ ਵਿੱਚ ਆ ਕੇ ਸੌਂ ਜਾਂਦਾ ਹੈ। ਤੇ ਪਾਤਸ਼ਾਹ ਬਾਣੀ 'ਚ ਦੱਸਦੇ ਨੇ, ਕਹਿੰਦੇ ਅਮਲ ਗਲੋਲਾ ਕੂੜ ਕਾ ਦਿੱਤਾ ਦੇਵਨਹਾਰ, ਮੱਤੀ ਮਰਨ ਵਸਾਰਿਆ ਖੁਸ਼ੀ ਕੀਤੀ ਦਿਨ ਚਾਰ। ਸੱਚ ਮਿਲਿਆ ਤਿੰਨਾਂ ਸੋਫੀਆਂ ਰਾਖਣ ਕੋ ਦਰਬਾਰ। ਜਦੋਂ ਇਸ ਨੂੰ ਨਸ਼ਾ ਦਿੰਦੇ ਨੇ ਤੇ ਨਸ਼ੇ ਦੀ ਡੋਜ਼ ਜ਼ਿਆਦਾ ਹੋਣ ਕਰਕੇ ਹੌਲੀ ਹੌਲੀ ਇਹ ਜਿਹੜਾ ਮਨ ਹੈ ਇਹ ਨਸ਼ੇ ਦੇ ਵਿੱਚ ਆ ਕੇ ਸੌਂ ਜਾਂਦਾ ਹੈ। ਤੇ ਜਦੋਂ ਰਾਜਾ ਸੌਂ ਗਿਆ ਤੇ ਇਹ ਜਿਹੜੀਆਂ ਗਿਆਨ ਇੰਦਰੀਆਂ ਨੇ ਇਹਨਾਂ ਦਾ ਕੰਟਰੋਲ ਕਾਲ ਦੇ ਕੋਲ ਆ ਜਾਂਦਾ ਹੈ। ਇਹ ਜਿਹੜਾ ਰਾਜਾ ਸੌਂ ਜਾਂਦਾ ਹੈ। ਤੇ ਪਾਤਸ਼ਾਹ ਬਾਣੀ 'ਚ ਦੱਸਦੇ ਨੇ ਕਿ ਜਿਸ ਤਰ੍ਹਾਂ ਇੱਕ ਕੋਈ ਰਾਜਾ ਹੈ, ਉਹ ਸਿੰਘਾਸਣ ਤੇ ਬੈਠਾ ਹੋਇਆ, ਉਹਨੂੰ ਨੀਂਦ ਆ ਗਈ ਤੇ ਉਹ ਆਪਣੇ ਸਿੰਘਾਸਣ ਤੇ ਹੀ ਸੌਂ ਗਿਆ। ਤੇ ਸੁੱਤੇ ਪਏ ਨੂੰ ਉਹਨੂੰ ਸੁਪਨਾ ਆਇਆ ਤੇ ਸੁਪਨੇ ਦੇ ਵਿੱਚ ਉਹ ਮੰਗਤਾ ਬਣ ਕੇ ਮੰਗਦਾ ਫਿਰਦਾ ਹੈ। ਹੁਣ ਰਾਜ ਭਾਗ ਇਹ ਮਨ ਨੂੰ ਦਿੱਤਾ ਗਿਆ ਸੀ, ਉਹਨਾਂ ਨੇ ਇਸ ਨੂੰ ਜ਼ਹਿਰ ਦੇ ਦਿੱਤੀ ਤੇ ਇਹ ਨਸ਼ੇ ਦੇ ਵਿੱਚ ਇਹਨਾਂ ਕੋਲੋਂ ਹੀ ਚੀਜ਼ਾਂ ਮੰਗਣ ਲੱਗ ਪਿਆ। ਇਹ ਜਿਹੜਾ ਕਾਲ ਸੀ, ਮਾਇਆ ਸੀ, ਇਹਦੀ ਦਾਸੀ ਬਣਾਈ ਹੋਈ ਸੀ। ਤੇ ਜਿਵੇਂ ਜਿਵੇਂ ਇਹਨੂੰ ਜ਼ਹਿਰ ਦਿੰਦੇ ਗਏ, ਨਸ਼ਾ ਦਿੰਦੇ ਗਏ, ਇਹ ਮੰਗਤਾ ਬਣ ਗਿਆ। ਮਹਾਰਾਜ ਕਹਿੰਦੇ ਨਾ ਸਬੂਰ ਹੋਵੇ ਫਿਰ ਮੰਗੇ, ਨਾਰਦ ਕਰੇ ਖੁਆਰੀ, ਲੱਭ ਹੰਧੇਰਾ ਬੰਦੀ ਖਾਨਾ, ਔਗਣ ਪੈਰ ਲਹਾਰੀ। ਇਹ ਮਨ ਰਾਜਾ ਸੀ, ਆਪਣੇ ਨਿਜ ਮਹਿਲ ਵਿੱਚ ਜਾਣ ਦੀ ਬਜਾਏ ਇਹ ਨਸ਼ੇ ਦੇ ਵਿੱਚ ਆ ਗਿਆ ਤੇ ਇਹਨਾਂ ਦੇ ਕੋਲੋਂ ਹੀ ਚੀਜ਼ਾਂ ਮੰਗਣ ਲੱਗ ਪਿਆ।
ਤੇ ਰਾਜੇ ਦੀ ਕੀ ਹਾਲਤ ਹੋ ਗਈ? ਨਰਪਤ ਏਕ ਸਿੰਘਾਸਨ ਸੋਆ, ਸੁਪਨੇ ਪਿਆ ਭਿਖਾਰੀ, ਅਸ਼ਟ ਰਾਜ ਬਿਸ਼ਰਤ ਦੁਖ ਪਾਇਆ, ਸੋ ਗਤ ਭਈ ਹਮਾਰੀ। ਹੁਣ ਇਹ ਜਿਹੜਾ ਮਨ ਰਾਜਾ ਸੌਂ ਗਿਆ ਤੇ ਇਹ ਸੁਪਨੇ ਵਿੱਚ ਮੰਗਤਾ ਬਣ ਗਿਆ। ਹੁਣ ਮੰਗਦਾ ਫਿਰਦਾ ਹੈ। ਮਾਤਾ ਪਿਤਾ ਨੇ ਘਰ ਬਣਾ ਕੇ ਦਿੱਤਾ, ਘਰ ਵਿੱਚ ਸਹੂਲਤਾਂ ਰੱਖ ਕੇ ਦਿੱਤੀਆਂ, ਪਰ ਆਪਣੇ ਘਰ ਜਾਣ ਦੀ ਬਜਾਏ ਇਸ ਦੇਸ਼ ਦੇ ਵਿੱਚ ਮੰਗਤਾ ਬਣ ਗਿਆ। ਤੁਸੀਂ ਦੇਖਦੇ ਹੋ ਜਿੱਥੇ ਵੀ ਜਾਂਦਾ ਹੈ ਮੰਗਦਾ ਹੈ, ਆਹ ਚੀਜ਼ਾਂ ਮੰਗਦਾ ਫਿਰਦਾ ਹੈ, ਦੁਨਿਆਵੀ ਪਦਾਰਥ ਮੰਗਦਾ ਫਿਰਦਾ ਹੈ। ਤੇ ਪਾਤਸ਼ਾਹ ਕਹਿੰਦੇ ਨੇ ਇਹ ਮੰਗਤਾ ਬਣ ਗਿਆ ਹੈ। ਅੱਜ ਸਾਡੇ ਮਨ ਦੀ ਇਹ ਹਾਲਤ ਬਣ ਗਈ। ਪਾਤਸ਼ਾਹ ਕਹਿਣ ਲੱਗੇ ਕਿ ਐਸੀ ਅਵਸਥਾ ਵਿੱਚ ਇਹ ਦਰ ਦਰ ਤੇ ਮੰਗਦਾ ਫਿਰਦਾ ਹੈ, ਮੰਗਤਾ ਬਣ ਗਿਆ ਹੈ। ਤੇ ਮੰਗਤੇ ਦੀ ਹਾਲਤ ਕੀ ਹੈ? ਇਹਨੂੰ ਫਿਰ ਦਰਗਾਹ ਦੇ ਵਿੱਚ ਥਾਂ ਨਹੀਂ ਮਿਲਦਾ। ਹੁਣ ਤੁਸੀਂ ਸੰਸਾਰ ਵਿੱਚ ਵਿਚਰਦੇ ਹੋ ਤੇ ਰਸਤੇ ਦੇ ਵਿੱਚ ਕੋਈ ਮੰਗਣ ਵਾਲਾ ਹੈ ਤੇ ਮੰਗਣ ਵਾਲੇ ਨੂੰ ਕੋਈ ਵੀ ਥਾਂ ਸਤਿਕਾਰ ਨਹੀਂ ਦਿੰਦਾ। ਲੋਕ ਧਰਕਾਰਾਂ ਹੀ ਪਾਉਂਦੇ ਨੇ। ਮਰ ਕਹਿੰਦੇ ਲੋਕ ਧਿਰਕਾਰ ਕਹੇ ਮੰਗਤ ਜਨ ਮੰਗਤ ਮਾਨ ਨ ਪਾਇਆ। ਹੁਣ ਐਸਾ ਇਹ ਮਨ ਮੰਗਤਾ ਬਣ ਗਿਆ, ਇਹ ਫਿਰ ਆਪਣੇ ਘਰ ਨਹੀਂ ਜਾਂਦਾ, ਇਹ ਦੁਖੀ ਹੋ ਰਿਹਾ ਹੈ, ਮੰਗਦਾ ਫਿਰਦਾ ਹੈ, ਆਪਣਾ ਰਾਜ ਭਾਗ ਛੱਡ ਬੈਠਾ ਹੈ। ਐਸੀ ਅਵਸਥਾ ਜਦੋਂ ਮਨ ਦੀ ਦੇਖਦੇ ਨੇ ਤੇ ਨਿਰੰਕਾਰ ਪਰਮਾਤਮਾ ਨਿਜ ਘਰ ਵਿੱਚ ਬੈਠੇ ਹੋਏ ਮਨ ਦੀ ਹਾਲਤ ਦੇਖਦੇ ਨੇ। ਆਂਹਦੇ ਮੈਂ ਤਾਂ ਇਸ ਨੂੰ ਰਾਜਾ ਬਣਾਇਆ ਸੀ, ਪਰ ਇਹ ਜਾ ਕੇ ਮੰਗਤਾ ਬਣ ਗਿਆ ਹੈ ਤੇ ਦੁਖੀ ਹੋ ਰਿਹਾ ਹੈ, ਮੰਗਦਾ ਪਿਆ ਹੈ। ਤੇ ਨਿਰੰਕਾਰ ਪਰਮਾਤਮਾ ਇਸ ਮਨ ਬੱਚੇ ਨੂੰ ਸਮਝਾਉਣਾ ਚਾਹੁੰਦੇ ਨੇ। ਉਹ ਚਾਹੁੰਦੇ ਨੇ ਕਿ ਇਸ ਨੂੰ ਘਰ ਵਿੱਚ ਬੁਲਾ ਕੇ ਸਮਝਾਇਆ ਜਾਏ। ਉਹ ਇੱਥੇ ਨਿਜ ਘਰ ਵਿੱਚ ਬੈਠੇ ਹੋਏ ਨੇ। ਇੱਥੋਂ ਪਰਮਾਤਮਾ ਇਸ ਮਨ ਨੂੰ ਆਵਾਜ਼ ਮਾਰਦਾ ਹੈ ਵੀ ਤੁਸੀਂ ਘਰ ਆ ਜਾਓ, ਮੈਂ ਤੁਹਾਨੂੰ ਸਾਰੀਆਂ ਸਹੂਲਤਾਂ ਰੱਖ ਕੇ ਦਿੱਤੀਆਂ ਹੋਈਆਂ ਨੇ। ਤੇ ਪਰਮਾਤਮਾ ਆਵਾਜ਼ ਦਿੰਦੇ ਨੇ, ਉਹ ਕਹਿੰਦੇ ਨੇ ਮੇਰੇ ਮਨ ਪਰਦੇਸੀ ਵੇ ਪਿਆਰੇ ਆਓ ਘਰੇ। ਕਹਿੰਦੇ ਘਰ ਆ ਜਾਓ ਵੀ ਤੁਹਾਨੂੰ ਇੰਨਾ ਸੋਹਣਾ ਘਰ ਬਣਾ ਕੇ ਦਿੱਤਾ, ਵਿੱਚ ਸਾਰੀਆਂ ਸਹੂਲਤਾਂ ਰੱਖ ਕੇ ਦਿੱਤੀਆਂ, ਤੇ ਤੂੰ ਕਿਉਂ ਬਾਹਰ ਮੰਗਦਾ ਫਿਰਦਾ ਹੈ? ਆਪਣੇ ਘਰ ਵਿੱਚ ਆ ਜਾ।
ਇੱਥੋਂ ਫਿਰ ਮਾਤਾ ਪਿਤਾ ਆਵਾਜ਼ ਦਿੰਦੇ ਨੇ। ਹੁਣ ਆਪਣਾ ਜਿਹੜਾ ਮਾਤਾ ਪਿਤਾ ਹੈ, ਉਹਦਾ ਵਾਸਾ ਇੱਥੇ ਨਿੱਜ ਘਰ ਦੇ ਵਿੱਚ ਹੈ। ਨਿੱਜ ਘਰ ਹੈ ਜਿੱਥੇ ਆ ਕਾਇਆ ਖਤਮ ਹੋ ਜਾਂਦੀ ਹੈ, ਇਸ ਤੋਂ ਉੱਪਰ ਆਪਣਾ ਘਰ ਹੈ। ਉਹਦੀ ਨਿਸ਼ਾਨੀ ਹੈ ਕਿ ਉਹਦੇ ਅਗਲੇ ਪਾਸੇ ਪੰਜ ਸ਼ਬਦ ਵੱਜਦੇ ਪਏ ਨੇ ਤੇ ਉਸ ਘਰ ਦੀ ਨਿਸ਼ਾਨੀ ਮਹਾਰਾਜ ਗੁਰਬਾਣੀ ਵਿੱਚ ਦੱਸਦੇ ਨੇ। ਕਹਿੰਦੇ ਘਰ ਮੈਂ ਘਰ ਦਿਖਾਏ ਦੇ, ਸੋ ਸਤਿਗੁਰ ਪੁਰਖ ਸੁਜਾਨ, ਪੰਜ ਸ਼ਬਦ ਧੁਨਕਾਰ ਧੁਨ, ਤੈ ਬਾਜੇ ਸ਼ਬਦ ਨਿਸ਼ਾਨ। ਦੀਪ ਲੋ ਪਤਾਲ ਤੈ ਖੰਡ ਮੰਡਲ ਹਰਾਨ, ਤਾਰ ਘੋਰ ਬਜੰਤਰ ਤੈ ਸਾਚ ਤਖਤ ਸੁਲਤਾਨ। ਹੁਣ ਮਨ ਇੱਥੇ ਮਾਇਆ ਦੇ ਘਰ ਵਿੱਚ ਬੈਠਾ ਹੋਇਆ, ਜਿਸ ਨੂੰ ਗੁਰਬਾਣੀ ਵਿੱਚ ਤ੍ਰੈ ਗੁਣ ਕਹਿੰਦੇ ਨੇ, ਜਿਸ ਨੂੰ ਨੌ ਦਰਵਾਜ਼ੇ ਕਹਿੰਦੇ ਨੇ। ਨੌ ਦਰਾਂ ਤੋਂ ਉੱਪਰ ਨਿਰੰਕਾਰ ਦਾ ਵਾਸਾ ਹੈ। ਉਹਦੀ ਨਿਸ਼ਾਨੀ ਹੈ, ਮਰ ਕਹਿੰਦੇ ਉੱਚੋ ਥਾਨ ਸੁਹਾਵਣੋ, ਉੱਪਰ ਮਹਿਲ ਮਰਾਰ, ਸੱਚ ਕਰਨੀ ਤੇ ਪਾਈਏ ਦਰ ਘਰ ਮਹਿਲ ਪਿਆਰ। ਉਹ ਮਹਿਲ ਵਿੱਚ ਬੈਠੇ ਆਵਾਜ਼ ਮਾਰਦੇ ਨੇ। ਜਿਸ ਤਰ੍ਹਾਂ ਹੁਣ ਤੁਸੀਂ ਆਪਾਂ ਕੋਈ ਘਰ ਬਣਾਇਆ, ਸਹੂਲਤਾਂ ਰੱਖੀਆਂ ਤੇ ਬੱਚਾ ਘਰ ਵਿੱਚ ਆਉਣ ਦੀ ਬਜਾਏ ਬਾਹਰ ਹੀ ਤੁਰਿਆ ਫਿਰੇ, ਬਗਾਨਿਆਂ ਦੇ ਨਾਲ ਤੁਰਿਆ ਫਿਰੇ, ਨਸ਼ੇ ਦੇ ਵਿੱਚ ਚਲਾ ਜਾਏ ਤੇ ਅੱਧੀ ਅੱਧੀ ਰਾਤ ਜਦੋਂ ਬੱਚੇ ਘਰ ਨਹੀਂ ਨਾ ਆਉਂਦੇ ਤੇ ਮਾਤਾ ਪਿਤਾ ਨੂੰ ਪੁੱਛ ਕੇ ਦੇਖੋ ਕੀ ਬੀਤਦੀ ਹੈ। ਮਹਾਰਾਜ ਕਹਿੰਦੇ ਨੇ ਆਸ ਅੰਦੇਸ਼ਾ ਬੰਦ ਪਰਾਨਾ।